ਇਹ ਚੀਜ਼ਾਂ ਗਾਇਜ਼ ਇਕਵਿਪਮੈਂਟ ਕੁਛ ਹੱਦ ਤੱਕ ਆਪਣੀ ਹੈਲਪ ਕਰਦੇ ਨੇ, ਬਾਕੀ ਤਾਂ ਬੰਦੇ ਦਾ ਹੌਸਲਾ ਹੁੰਦਾ, ਜਿਹਨੇ ਤੁਰਨਾ ਉਹਨੇ ਤਾਂ ਚੱਪਲਾਂ 'ਚ ਵੀ ਤੁਰ ਜਾਣਾ। ਤੇ ਬਾਕੀ ਮੁੰਡੇ ਦੀ ਚੱਲ ਰਹੀ ਹੈ ਹਲੇ ਟ੍ਰੇਨਿੰਗ, ਹੁਣ ਇਹਨੂੰ ਪ੍ਰੋਪਰ ਪੂਰਾ ਟ੍ਰੇਨ ਕਰਨਾਂਗੇ ਸ਼ੂਟ ਦੇ ਵਿੱਚ। ਤੇ ਗਾਇਸ ਥੋੜਾ ਜਿਹਾ ਨੁਕਸਾਨ ਹੋ ਚੁੱਕਿਆ, ਤੁਹਾਨੂੰ ਦਿਖਾਉਂਦੇ ਆ। ਤੇ ਸਭ ਤੋਂ ਵਧੀਆ ਮੈਨੂੰ ਪਤਾ ਕੀ ਚੀਜ਼ ਲੱਗੀ, ਇੱਧਰ ਆਓ। ਰਹਿ ਗਿਆ ਬਾਕੀ ਆਹ ਪ੍ਰੋਡਕਟ ਸਾਈਡ ਤੇ, ਆ ਜਾਓ ਥੋੜਾ ਜਿਹਾ ਕਰੀਬ ਤੋਂ ਦਿਖਾਉਂਦੇ ਆ ਤੁਹਾਨੂੰ। ਆ ਦੇਖੋ। ਸੋ ਰਹਿ ਗਿਆ ਸੀਗਾ ਗਾਇਸ ਪ੍ਰਾਈਸ ਦੱਸਣਾ ਤੁਹਾਨੂੰ ਸਾਹਮਣੇ। Hello guys, welcome back to my YouTube channel. I hope so ਤੁਸੀਂ ਸਭ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਨਿਊ ਫਰੈਸ਼ ਵਲੌਗ ਦੇ ਵਿੱਚ। ਅੱਜ ਦਾ ਵੀ ਵਲੌਗ ਆਪਾਂ ਕਰਤਾ ਸਟਾਰਟ ਪੂਰੇ ਦੁਪਹਿਰ ਦੇ ਡੇਢ ਵਜੇ। ਤੇ ਚਲੋ ਫਿਰ ਥੰਬਨੇਲ ਵਗੈਰਾ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਵਲੌਗ ਕਿਸ ਟੌਪਿਕ ਤੇ ਹੈ। ਤੇ ਵਲੌਗ ਨੂੰ ਕਰਦੇ ਹਾਂ ਸਟਾਰਟ, ਜ਼ਿਆਦਾ ਦੇਰੀ ਨਾ ਕਰਦੇ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਲਿਓ ਆਲ ਤੇ ਪ੍ਰੈਸ। ਤੇ ਰੁੱਦਰ ਜੀ ਵੀ ਆਏ ਹੋਏ ਨੇ ਆਪਣੇ ਕੋਲ, ਅੱਜ ਸਕੂਲ ਤੋਂ ਛੁੱਟੀ ਸੀਗੀ ਤੇ ਕਹਿ ਰਿਹਾ ਸੀ ਵਲੌਗ ਬਣਾਉਣਾ। ਮੈਂ ਉਹਨੂੰ ਦੱਸਤਾ ਸੀ, ਮੈਂ ਕਿਹਾ ਮੈਂ ਕਿਹਾ ਅੱਜ ਹੀ ਕੋਈ ਨਹੀਂ ਵਲੌਗ ਬਣਾਉਣਾ ਆਪਾਂ ਨੇ, ਤੇ ਪਰ ਸਵੇਰ ਦਾ ਮੇਰੇ ਕੋਲ ਹੀ ਆ ਇਹ। ਚੱਲ ਕੋਈ ਨਹੀਂ, ਵਧੀਆ। ਉਹ ਬਹੁਤ ਸਾਰੀਆਂ ਸਾਡੀਆਂ ਪਲੈਨਿੰਗਸ ਹੁੰਦੀਆਂ ਵੀਡੀਓ ਨੂੰ ਲੈ ਕੇ, ਵੀਡੀਓਗ੍ਰਾਫੀ ਨੂੰ ਲੈ ਕੇ। ਤੇ ਚਲੋ ਫਿਰ ਕਰਦੇ ਹਾਂ ਸਟਾਰਟ। ਤੇ ਧੁੱਪਾਂ ਹੁਣ ਬਹੁਤ ਆਉਣ ਲੱਗ ਗਈ ਆ, ਪਰ ਹਵਾ ਵੀ ਚੱਲ ਰਹੀ ਆ। ਤੇ ਗਾਇਸ ਥੋੜਾ ਜਿਹਾ ਨੁਕਸਾਨ ਹੋ ਚੁੱਕਿਆ, ਤੁਹਾਨੂੰ ਦਿਖਾਉਂਦੇ ਆ। ਕਾਫੀ ਅੰਬ ਯਾਰ ਝੜ ਚੁੱਕੇ ਨੇ, ਇਹ ਤਾਂ ਹਲੇ ਕੁਝ ਵੀ ਨਹੀਂਗੇ। ਤੇ ਦੋ ਤਿੰਨ ਦਿਨ ਤੋਂ ਕਾਫੀ ਤੇਜ਼ ਹਵਾ ਚੱਲ ਰਹੀ ਸੀ, ਬਹੁਤ ਅੰਬਾਂ ਦਾ ਨੁਕਸਾਨ ਹੋ ਚੁੱਕਿਆ। ਤਾਂ ਹੁਣ ਤੱਕ ਦੇ ਵਲੌਗਾਂ ਦੇ ਵਿੱਚ ਗਾਇਸ ਤੁਸੀਂ ਦੇਖਿਆ ਹੀ ਹੋਣਾਗਾ ਵੀ ਆਪਣੇ ਕੈਂਪਿੰਗ ਦੇ ਵਲੌਗ ਵੀ ਵਧੀਆ ਚੱਲੇ ਨੇ ਤੇ ਰਾਈਡ ਦਾ ਵੀ ਆਪਾਂ ਨੇ ਸੈਟਅਪ ਥੋੜਾ ਤਿਆਰ ਕੀਤਾ ਸੀਗਾ। ਤੇ ਪਰ ਇਹ ਜਰਨੀ ਨੂੰ ਆਪਾਂ ਨੂੰ ਅੱਗੇ ਲਿਜਾਣ ਲਈ ਥੋੜਾ ਜਿਹਾ ਸੈਟਅਪ ਤਿਆਰ ਕਰਨਾ ਪੈਣਾਗਾ, ਲਾਈਕ ਰਾਈਡਿੰਗ ਦਾ ਤੇ ਕੈਂਪਿੰਗ ਦਾ। ਤੇ ਉਹਨੂੰ ਲੈ ਕੇ ਹੁਣ ਦੋ ਚੀਜ਼ਾਂ ਮੈਂ ਆਰਡਰ ਕੀਤੀਆਂ ਸੀਗੀਆਂ ਤੇ ਉਹਨਾਂ ਨੂੰ ਲੈ ਕੇ ਹੀ ਮੈਂ ਅੱਜ ਵਲੌਗ ਬਣਾ ਰਿਹਾ। ਦਰਅਸਲ ਹੁਣ ਕੁਝ ਇਸ ਤਰ੍ਹਾਂ ਦੇ ਵਲੌਗਸ ਆਉਣਗੇ ਵੀ ਥੋੜੀ ਅਨਬਾਕਸਿੰਗ ਕਰਤੀ, ਕਿਉਂਕਿ ਪਹਿਲਾਂ ਚੀਜ਼ਾਂ ਆਪਾਂ ਨੂੰ ਇਕੱਠੀਆਂ ਕਰਨੀਆਂ ਪੈਣੀਆਂ ਨੇ। ਇਕਵਿਪਮੈਂਟਸ ਜਿੰਨੀ ਦੇਰ ਉਵੇਂ ਦੇ ਹੋਣਗੇ ਨਾ, ਉਨੀ ਦੇਰ ਨਾ ਤਾਂ ਆਪਾਂ ਰਾਈਡ ਕਰ ਸਕਦੇ ਹਾਂ ਤੇ ਨਾ ਹੀ ਕੈਂਪਿੰਗ ਕਰ ਸਕਦੇ ਹਾਂ, ਨਾ ਹੀ ਕੋਈ ਟਰੈਕਿੰਗ ਕਰ ਸਕਦੇ ਹਾਂ, ਕਿਉਂਕਿ ਇਹ ਚੀਜ਼ਾਂ ਗਾਇਜ਼ ਇਕਵਿਪਮੈਂਟ ਕੁਝ ਹੱਦ ਤੱਕ ਆਪਣੀ ਹੈਲਪ ਕਰਦੇ ਨੇ। ਬਾਕੀ ਤਾਂ ਬੰਦੇ ਦਾ ਹੌਸਲਾ ਹੁੰਦਾ, ਜਿਹਨੇ ਤੁਰਨਾ ਉਹਨੇ ਤਾਂ ਚੱਪਲਾਂ 'ਚ ਵੀ ਤੁਰ ਜਾਣਾ।
ਅੱਛਾ।
ਤੇ ਇਹ ਚੀਜ਼ਾਂ ਨੂੰ ਗਾਇਜ਼ ਲੈਣ ਲਈ ਬੰਦੇ ਕੋਲ ਬਹੁਤ ਵੱਡਾ ਦਿਲ ਹੋਣਾ ਚਾਹੀਦਾ, ਕਿਉਂਕਿ ਇਹਦੇ ਲਈ ਆਪਣਾ ਢਿੱਡ ਰੋਕਣਾ ਪੈਂਦਾ ਗਾ। ਤੇ ਬੰਦਾ ਇਹ ਪੈਸਿਆਂ ਨੂੰ ਕਿਸੇ ਹੋਰ ਜਗ੍ਹਾ ਵੀ ਲਗਾ ਸਕਦਾ ਗਾ, ਪਰ ਜਿਹੜੇ ਸ਼ੌਂਕ ਨੇ ਨਾ, ਉਹ ਤਾਂ ਹੁਣ ਕਰਨ ਲਈ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਗਾ। ਇਸ ਕਰਕੇ ਥੋੜੀ ਫਾਈਨੈਂਸ਼ੀਅਲ ਪ੍ਰੋਬਲਮ ਵੀ ਆਉਂਦੀ ਰਹਿੰਦੀ ਆ, ਪਰ ਆਪਾਂ ਫੇਰ ਵੀ ਪਿੱਛੇ ਨਹੀਂ ਹਟਦੇ।
ਖਿੱਚੀ ਜਾ ਰਹੇ ਹਾਂ ਕੰਮ ਨੂੰ ਜਿਵੇਂ ਵੀ ਹੋ ਸਕੇ। ਤੇ ਹਲੇ ਪ੍ਰੋਪਰ ਵਲੌਗਿੰਗ ਤੁਹਾਡੇ ਸਾਹਮਣੇ ਹਲੇ ਆਈ ਨਹੀਂ ਆ, ਇਹ ਧਿਆਨ 'ਚ ਰੱਖਿਓ, ਪ੍ਰੋਪਰ ਵਲੌਗਿੰਗ ਹਲੇ ਨਹੀਂ ਆਈ। ਜਿੰਨੇ ਵੀ ਸ਼ੌਂਕ ਵਗੈਰਾ ਨੇ ਉਹ ਸਿਰਫ ਮੈਂ ਤੁਹਾਨੂੰ ਆਪਣੇ ਆਈਡੀਆਜ਼ ਦਿੱਤੇ ਨੇ, ਹਲੇ ਤੱਕ ਉਹਨਾਂ ਨੂੰ ਮੈਂ ਪੂਰਾ ਤੁਹਾਡੇ ਸਾਹਮਣੇ ਐਕਸਪਲੇਨ ਨਹੀਂ ਕੀਤਾ, ਕੁਝ ਪ੍ਰੈਕਟੀਕਲ ਨਹੀਂ ਕਰਕੇ ਦਿਖਾਇਆ। ਇਹ ਜਸਟ ਇੱਕ ਟਰਾਈ ਆ, ਟਰਾਈ ਲੈ ਰਹੇ ਆ ਬਸ, ਉਸ ਹਿਸਾਬ ਨਾਲ ਤੁਹਾਡੇ ਸਾਹਮਣੇ ਚੱਲੀ ਜਾ ਰਿਹਾ ਤੇ ਚੀਜ਼ਾਂ ਆਈ ਜਾ ਰਹੀਆਂ ਨੇ। ਜਿਵੇਂ ਜਿਵੇਂ ਅੱਗੇ ਹੁੰਦਾ ਰਹੂਗਾ ਸਾਰਾ ਤੁਹਾਨੂੰ ਦਿਖਦਾ ਰਹੂਗਾ, ਪਰ ਚੈਨਲ ਤੇ ਬਣੇ ਰਹੋ ਤੇ ਜਿਹੜੇ ਬੰਦੇ ਹੁਣ ਸਪੋਰਟ ਕਰ ਰਹੇ ਨੇ ਸਪੋਰਟ ਕਰਦੇ ਰਹੋ, ਬਸ ਲਾਈਕ ਕਰ ਦਿਆ ਕਰੋ ਵਲੌਗ ਨੂੰ, ਉਹਦੇ ਨਾਲ ਬਸ ਹਿੰਮਤ ਮਿਲਦੀ ਆ। ਬਾਕੀ ਤੁਹਾਡਾ ਪਿਆਰ ਆ, ਬਰਸਾਉਂਦੇ ਰਹੋ। ਬਾਕੀ ਗਾਈਜ਼ ਅੱਜ ਸ਼ੂਟ ਕਰ ਰਿਹਾ ਆਪਣਾ ਰੁੱਦਰ, ਸ਼ੂਟ ਵਗੈਰਾ ਕਰ ਰਿਹਾ, ਕਿਵੇਂ ਦੇ ਲੈ ਰਿਹਾ ਸ਼ਾਟ ਕਿਵੇਂ ਦੇ ਨਹੀਂ। ਵੈਸੇ ਹਲੇ ਤੱਕ ਹੁਣ ਤੱਕ ਜਿੰਨੇ ਵੀ ਇਹਨੇ ਦੋ ਤਿੰਨ ਸ਼ਾਟ ਲਿਆ ਵਧੀਆ ਲਏ ਨੇ। ਤੇ ਬਾਕੀ ਮੁੰਡੇ ਦੀ ਚੱਲ ਰਹੀ ਹੈ ਹਲੇ ਟ੍ਰੇਨਿੰਗ, ਹੁਣ ਇਹਨੂੰ ਪ੍ਰੋਪਰ ਪੂਰਾ ਟ੍ਰੇਨ ਕਰਨਾਂਗੇ ਸ਼ੂਟ ਦੇ ਵਿੱਚ, ਠੀਕ ਹੈ ਜੀ। ਬਾਕੀ ਤੁਸੀਂ ਕਰਦੇ ਰਹੋ ਸਪੋਰਟ। ਤੇ ਆਜੋ ਗਾਈਜ਼ ਹੁਣ ਤੁਹਾਨੂੰ ਕਰਕੇ ਦਿਖਾਉਂਦੇ ਆ ਅਨਬਾਕਸਿੰਗ ਪ੍ਰੋਡਕਟ। ਸੋ ਲੋ ਗਾਈਜ਼, ਪਹਿਲਾ ਪ੍ਰੋਡਕਟ ਆਪਣਾ ਚੱਕ ਲਿਆ ਆਪਾਂ ਨੇ, ਦੂਜਾ ਪ੍ਰੋਡਕਟ ਵੀ ਗਾਈਜ਼ ਕਰ ਲਿਆ ਰਿਸੀਵ। ਪਰ ਇਹਦੇ ਲਈ ਤੁਹਾਨੂੰ ਇਸ ਤਰ੍ਹਾਂ ਨਹੀਂ ਸਮਝ ਆਉਣੀ, ਇਹਨੂੰ ਆਪਾਂ ਪਹਿਲਾਂ ਕਰਾਂਗੇ ਰੀਫਿਲ। ਸੋ ਹਾਂਜੀ ਗਾਈਜ਼, ਆਪਣਾ ਜਿਹੜਾ ਬੈਗ ਸੀਗਾ ਉਹ ਦਿਖਾਣਾ ਸੀਗਾ ਤੁਹਾਨੂੰ। ਬਾਕੀ ਥੰਬਨੇਲ ਤਾਂ ਤੁਹਾਨੂੰ ਪਤਾ ਹੈਲਪ ਕਰਦਾ ਹੀ ਕਰਦਾਗਾ ਟੌਪਿਕ ਨੂੰ ਸਮਝਣ ਦੇ ਵਿੱਚ। ਬਾਕੀ ਆਪਾਂ ਰਾਈਡਿੰਗ ਵਾਲਾ ਬੈਗ ਬਾਏ ਕੀਤਾਗਾ, ਸਹੀ ਤਰ੍ਹਾਂ ਦਿਖਾ ਦਿੰਦੇ ਆ ਤੁਹਾਨੂੰ। ਇਹ ਦਰਅਸਲ ਮੈਂ ਇੱਕ ਨੇ ਰਿਫਿਲ ਕਰਤਾਗਾ ਵੀ ਤੁਹਾਨੂੰ ਪਤਾ ਲੱਗ ਸਕੇ ਵੀ ਕਿਵੇਂ ਦਾ ਹੋ ਸਕਦਾ ਹੈਗਾ ਜਦ ਆਪਾਂ ਇਹਨੂੰ ਰਿਫਿਲ ਕਰਾਂਗੇ। ਤੇ ਪਹਿਲੀ ਡਿਟੇਲ ਇਹਦੀ ਇਹ ਆ ਵੀ ਇਹ ਸੱਠ ਕੇਜੀ ਦਾ ਗਾ, ਪਲੱਸ ਵਾਟਰਪ੍ਰੂਫ ਆ ਤੇ ਰਾਈਡਿੰਗ ਲਈ ਬਹੁਤ ਹੀ ਹੈਲਪਫੁਲ ਆ ਇਹ। ਰਾਈਡਿੰਗ ਲਈ ਲਗਾ ਲਓ, ਕੈਂਪਿੰਗ ਲਈ ਲਗਾ ਲਓ, ਟਰੈਕਿੰਗ ਲਈ ਲਗਾ ਲਓ। ਤੇ ਚਲੋ ਹੁਣ ਮੇਰੇ ਕੋਲ ਦਰਅਸਲ ਗਾਈਜ਼ ਮਾਈਕ ਲੱਗਿਆ ਹੋਇਆ ਤਾਂ ਥੋੜ੍ਹਾ ਔਖਾ ਲੱਗ ਰਿਹਾ, ਪਹਿਲਾਂ ਗਿਰ ਚੁੱਕਿਆ। ਕੁਛ ਇਸ ਤਰ੍ਹਾਂ ਦੀ ਆ ਲੁੱਕ ਇਹਦੀ। ਤੇ ਇਹ ਆ ਗਾਈਜ਼ ਬੈਗ, ਤੁਸੀਂ ਦੇਖ ਲਓ ਸੱਠ ਕੇਜੀ ਦਾ ਗਾਈਜ਼ ਇਹ। ਹਲੇ ਤਾਂ ਇਹਦੇ ਵਿੱਚ ਮੇਰੇ ਹਿਸਾਬ ਨਾਲ ਹਲੇ ਪੰਦਰਾਂ ਕੇਜੀ ਹੀ weight ਪਾਇਆ ਹੋਣਾਗਾ, ਨਾਰਮਲੀ ਪੰਦਰਾਂ ਕੇਜੀ, ਇਸ ਤੋਂ ਜ਼ਿਆਦਾ ਨਹੀਂ ਆ। ਤੇ ਹਲੇ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸਪੇਸ ਆ, ਤੇ ਕਿਸ ਤਰ੍ਹਾਂ ਦੀ ਸਪੇਸ ਉਹ ਤੁਹਾਨੂੰ ਦਿਖਾਉਂਦੇ ਆ ਹੁਣ। ਤੇ ਆਜੋ ਆਪਾਂ ਕਰਦੇ ਆ ਪਹਿਲਾਂ ਉੱਪਰ ਤੋਂ ਸਟਾਰਟ। ਤੇ ਇਹ ਹੈ ਇਹਦੀ ਪਹਿਲੀ ਜਿੱਪ, ਜਿਹਦੇ ਵਿੱਚ ਆਪਾਂ ਨੇ ਰੱਖੇ ਹੋਏ ਨੇ ਪਰਫਿਊਮਸ।
ਸਨਸਕ੍ਰੀਨ ਜੋ ਕਿ ਰਾਈਡਿੰਗ ਦੇ ਵਿੱਚ ਬਹੁਤ ਹੀ ਜ਼ਿਆਦਾ ਹੈਲਪਫੁਲ ਆ। ਕੰਘਾ ਹੋ ਗਿਆ ਆਪਣਾ, ਪੈਨ ਹੋ ਗਏ, ਆ ਕੁਛ ਮਾਊਥ ਫਰੈਸ਼ਨਰ। ਤੇ ਇਹ ਆਉਂਦੀ ਆ ਪਹਿਲੀ ਜ਼ਿਪ ਜੋ ਕਿ ਉੱਪਰ ਆ। ਤੇ ਇੱਥੋਂ ਗਾਇਜ਼ ਆਪਾਂ ਨੇ ਓਪਨ ਕਰਨਾ ਇਹਨਾਂ ਦਾ ਲੌਕ। ਤੇ ਹੁਣ ਜ਼ਿਪ ਜ਼ਿਪ ਦੀ ਕੁਆਲਿਟੀ ਵੀ ਤੁਸੀਂ ਦੇਖ ਲਓ, ਬਹੁਤ ਘੈਂਟ ਆ। ਤੇ ਆਹ ਸਾਰਾ ਵਾਟਰਪ੍ਰੂਫ ਆ, ਵਿਚਲਾ ਸਮਾਨ ਤੁਹਾਡਾ ਬਿਲਕੁਲ ਹੀ ਸੇਫ ਰਹੂਗਾ। ਤੇ ਹੁਣ ਦਾ ਹੁਣ ਆਪਾਂ ਪਤਾ ਕਿਵੇਂ ਰਿਫਿਲ ਕੀਤਾ ਗਾਇਜ਼? ਆ ਦੇਖੋ, ਇੱਕ ਤਾਂ ਗੱਦੀ ਪਾਈ ਆ ਇਹਦੇ ਚ ਤੇ ਬਾਕੀ ਆ ਸਾਰੇ ਕੱਪੜੇ ਨੇ ਇਹਦੇ ਚ, ਠੀਕ ਹੈ ਜੀ। ਤੇ ਸਭ ਤੋਂ ਵਧੀਆ ਮੈਨੂੰ ਪਤਾ ਕੀ ਚੀਜ਼ ਲੱਗੀ? ਇੱਧਰ ਆਓ। ਸਭ ਤੋਂ ਵਧੀਆ ਗਾਇਜ਼ ਮੈਨੂੰ ਚੀਜ਼ ਇਹ ਲੱਗੀ ਕਿ ਇਹਦੇ ਵਿੱਚ ਆਪਾਂ ਲੈਪਟਾਪ ਪੂਰੀ ਸੇਫਲੀ ਰੱਖ ਸਕਦੇ ਆ। ਆਹ ਅਲੱਗ ਤੋਂ ਇਹਨਾਂ ਨੇ ਕਵਰ ਦਿੱਤਾ ਹੋਇਆ ਹੈਗਾ। ਤੇ ਆਹ ਦੇਖੋ ਲੈਪਟਾਪ, ਠੀਕ ਹੈ ਜੀ। ਇਹਨੂੰ ਆਪਾਂ ਪੂਰਾ ਇਹਦੇ ਵਿੱਚ ਸੇਫ ਰੱਖ ਸਕਦੇ ਆ। ਦੇਖੋ, ਹਾਲੇ ਵੀ ਗਾਇਜ਼ ਇਹਦੇ ਵਿੱਚ ਬਹੁਤ ਜ਼ਿਆਦਾ ਸਪੇਸ ਆ, ਬਹੁਤ ਹੀ ਜ਼ਿਆਦਾ। ਇਹ ਮੈਂ ਹਲੇ ਨਾਰਮਲੀ ਰੱਖੇ ਹੋਏ ਨੇ ਕੱਪੜੇ, ਬਹੁਤ ਹੀ ਜ਼ਿਆਦਾ ਸਪੇਸ ਹੈ ਇਹਦੇ ਵਿੱਚ। ਤੇ ਹੁਣ ਇਹਨੂੰ ਕਰ ਦਿੰਦੇ ਆਪਾਂ ਬੰਦ। ਆ ਦੇਖੋ, ਲੌਕ ਫਿਰ ਤੋਂ ਜਿਸ ਤਰ੍ਹਾਂ ਆਪਾਂ ਓਪਨ ਕੀਤਾ ਸੀ, ਉਸੇ ਤਰ੍ਹਾਂ ਆਪਾਂ ਆਫ ਕਰ ਦਾਂਗੇ। ਹੁਣ ਬਾਰੀ ਆ ਆਊਟ ਸਪੇਸ ਦਿਖਾਉਣ ਦੀ, ਤੇ ਆਜੋ ਪਹਿਲੀ ਜ਼ਿਪ ਤੋਂ ਕਰਦੇ ਹਾਂ ਸਟਾਰਟ। ਪਹਿਲੀ ਜ਼ਿਪ ਦਰਅਸਲ ਇਹ ਸੀਗੀ, ਸੈਕੰਡ ਜ਼ਿਪ ਇਹਦੀ ਆਪਾਂ ਇਨਰ ਦਿਖਾਤੀ ਆ ਤੁਹਾਨੂੰ, ਜੋ ਕਿ ਲੌਕ ਓਪਨ ਕਰਨ ਤੋਂ ਬਾਅਦ ਦਿਖਦੀ ਆ। ਤੇ ਤੀਸਰੀ ਜ਼ਿਪ ਆਪਾਂ ਖੋਲਾਂਗੇ ਇੱਥੋਂ। ਇਹਦੇ ਵਿੱਚ ਦਰਅਸਲ ਹਾਲੇ ਕੁਝ ਵੀ ਨਹੀਂ ਪਾਇਆ। ਆ ਦੇਖੋ, ਲੈਪਟਾਪ ਦਰਅਸਲ ਗਾਈਜ਼ ਇਹਦੇ ਵਿੱਚ ਵੀ ਆ ਸਕਦਾ, ਤੇ ਬਾਹਰਲੀ ਸਾਈਡ ਐਵੇਂ ਤਾਂ ਕੁਝ ਸੇਫ ਨਹੀਂ ਆ, because expensive ਚੀਜ਼ ਆਪਾਂ ਅੰਦਰ ਹੀ ਰੱਖਾਂਗੇ। ਤੇ ਇਹਨੂੰ ਕਰ ਦਿੰਦੇ ਆ ਐਜ਼ it is ਬੰਦ। ਤੇ ਇਹ ਸੀਗੀ ਗਾਇਜ਼ ਥਰਡ ਜ਼ਿਪ, ਤੇ ਆ ਫੋਰਥ। ਇਹਦੇ ਵਿੱਚ ਵੀ ਕੁਝ ਵੀ ਸਮਾਨ ਤੁਸੀਂ ਰੱਖ ਸਕਦੇ ਹੋ। ਮੈਂ ਦਰਅਸਲ ਰੱਖੇ ਨੇ ਪਰਫਿਊਮ, ਉਹ ਵੀ ਤੁਹਾਨੂੰ ਦਿਖਾਉਣ ਲਈ। ਕਾਫੀ ਸਪੇਸ ਅੰਦਰ। ਇਹ ਦਰਅਸਲ ਉਰੇ ਤੱਕ ਆ, ਐਵੇਂ ਦਾ ਕੁਝ ਵੀ ਤੁਸੀਂ ਇਹਦੇ ਵਿੱਚ ਰੱਖ ਸਕਦੇ ਹੋ। ਫੋਰਥ ਜਿੱਪ, ਫਿਫਥ ਆਇਓ ਤੁਹਾਨੂੰ ਦਿਖਾਉਂਦੇ ਆ। ਇਹਨੂੰ ਇੱਥੋਂ ਲੌਕ ਖੋਲਾਂਗੇ ਪਹਿਲਾਂ। ਲੌਕ ਖੋਲਣ ਤੋਂ ਬਾਅਦ ਓਪਨ ਕਰਾਂਗੇ ਇੱਥੋਂ। ਇਹਦੇ ਵਿੱਚ ਗਾਇਜ਼ ਤੁਸੀਂ ਆਪਣੇ ਸ਼ੂਜ਼ ਵਗੈਰਾ, ਜਿਵੇਂ ਕਿ ਬਾਰਿਸ਼ ਹੋ ਰਹੀ ਆ, ਕੁਝ ਵੀ ਚੱਪਲ ਜਾਂ ਸ਼ੂਜ਼, ਸਲੀਪਰਸ ਜੋ ਵੀ ਆ, ਉਹ ਇਹਦੇ 'ਚ ਤੁਸੀਂ ਰੱਖ ਸਕਦੇ ਹੋ ਬਾਹਰਲੀ ਸਾਈਡ, ਤੇ ਉਹਨਾਂ ਦਾ ਗਿੱਲਾਪਣ ਅੰਦਰ ਬਿਲਕੁਲ ਨਹੀਂ ਜਾਊਗਾ, because ਇਹ ਸਾਰਾ ਹੀ ਵਾਟਰਪ੍ਰੂਫ ਆ। ਇਨ ਤੇ ਆਊਟਸਾਈਡ ਦੋਨੋਂ ਪਾਸਿਓਂ ਸਾਰਾ ਹੀ ਵਾਟਰਪ੍ਰੂਫ ਆ ਇਹ। ਤੇ ਗਾਇਜ਼ ਪੰਜ ਜਾਂ ਛੇ ਜ਼ਿੱਪਾਂ ਹੋ ਚੁੱਕੀਆਂ ਨੇ, ਦੋ ਤਾਂ ਆਹ ਹੋ ਗਈਆਂ, ਦੋ ਆਹ ਹੋ ਗਈਆਂ ਤੇ ਇੱਕ ਉਹ, ਪੰਜ ਜ਼ਿੱਪਾਂ ਹੋ ਗਈਆਂ ਨੇ। ਛੇਵੀਂ ਜ਼ਿੱਪ ਗਾਇਜ਼ ਇੱਧਰ ਆ ਬੈਕ ਸਾਈਡ ਤੇ। ਆਜੋ ਥੋੜਾ ਜਿਹਾ ਕਰੀਬ ਤੋਂ ਦਿਖਾਉਂਦੇ ਆ ਤੁਹਾਨੂੰ। ਆ ਦੇਖੋ, ਇਹਦੇ ਵਿੱਚ ਗਾਇਸ ਤੁਸੀਂ ਆਪਣੇ ਸਿੱਕੇ ਵਗੈਰਾ ਰੱਖ ਸਕਦੇ ਹੋ, ਹੈੱਡਫੋਨਸ ਰੱਖ ਸਕਦੇ ਹੋ, ਕੈਂਡੀਜ਼ ਰੱਖ ਸਕਦੇ ਹੋ। ਤੇ ਸੇਮ ਐਜ਼ it is ਇੱਧਰ ਆ ਤੁਹਾਡੇ ਏਅਰਪੋਡਸ ਹੋ ਗਏ, ਤੁਹਾਡਾ ਚਾਰਜਿੰਗ ਹੋ ਗਈ, ਚਾਰਜਿੰਗ ਕੇਬਲ, ਡਾਟਾ ਕੇਬਲ, ਜੋ ਵੀ ਆ ਤੁਸੀਂ ਇਲੈਕਟ੍ਰਿਕ ਦਾ ਜਿਹੜਾ ਤੁਹਾਨੂੰ ਮਤਲਬ ਕਰੀਬ ਤੋਂ ਚਾਹੀਦਾ, ਉਹ ਸਾਰਾ ਸਮਾਨ ਤੁਸੀਂ ਇਹਦੇ 'ਚ ਰੱਖ ਸਕਦੇ ਹੋ। ਤੇ ਬਾਕੀ ਬਸ ਇਹਨਾਂ ਬਾਕੀ ਇਹਨਾਂ ਨੇ ਇੱਧਰ ਬੋਟਲ ਰੈਕ ਦਿੱਤਾ ਹੋਇਆ, ਇੱਕ ਇੱਧਰ ਤੇ ਇੱਕ ਇੱਧਰ। ਇਹਦੇ ਵਿੱਚ ਕਮ ਸੇ ਕਮ ਤੁਸੀਂ ਤਿੰਨ ਲੀਟਰ ਪਾਣੀ ਇੱਧਰ ਸੇਵ ਕਰ ਸਕਦੇ ਹੋ, ਤਿੰਨ ਲੀਟਰ ਪਾਣੀ ਇੱਧਰ ਸੇਵ ਕਰ ਸਕਦੇ ਹੋ। ਟਰੈਵੋਕ ਦਾ ਇਹ, ਟਰੈਵੋਕ ਕੰਪਨੀ, ਤੇ ਆ ਦੇਖੋ ਸਾਰੀ ਟਰੈਵੋਕ ਦੀ ਬ੍ਰਾਂਡਿੰਗ ਆ। ਤੇ ਬੈਕ ਸਾਈਡ ਤੇ ਵੀ ਤੁਹਾਨੂੰ ਥੋੜੀ ਸੇਫਟੀ ਦਿੱਤੀ ਹੋਈ ਆ। ਤੇ ਇਹ ਕੁਛ ਇਸ ਤਰ੍ਹਾਂ ਦਾ ਕਾਫੀ ਸਪੇਸ ਆ ਹਲੇ ਇਹਦੇ 'ਚ, ਹਲੇ ਤੁਹਾਨੂੰ ਦਿਖ ਨਹੀਂ ਰਿਹਾ ਹੋਣਾ, ਮਤਲਬ ਇਦਾਂ ਹੈ ਵੀ ਅਸੀਂ ਇਹਨੂੰ ਪੂਰਾ ਰਿਫਿਲ ਨਹੀਂ ਕੀਤਾ ਹੋਇਆ। ਇਹ ਕਮ ਸੇ ਕਮ ਸਾਈਜ਼ 'ਚ ਇੰਨਾ ਹੋ ਸਕਦਾ, ਇੱਕ ਫੁੱਟ ਇਹਦੀ ਉਚਾਈ ਹੋਰ ਵੱਧ ਸਕਦੀ ਆ। ਕਾਫੀ ਲੌਂਗ ਆ ਤੇ ਕਾਫੀ ਹੈਵੀ weight ਇਹ ਕੈਰੀ ਕਰ ਸਕਦਾ। ਸੋ ਰਹਿ ਗਿਆ ਸੀਗਾ ਗਾਇਸ ਪ੍ਰਾਈਸ ਦੱਸਣਾ ਤੁਹਾਨੂੰ, ਸਾਹਮਣੇ ਤੁਹਾਨੂੰ ਸਕਰੀਨਸ਼ਾਟ ਦਿਖ ਰਿਹਾ ਹੋਣਾਗਾ, ਦੇਖ ਲਓ ਕੀ ਹੈ ਇਹਦਾ ਪ੍ਰਾਈਸ, ਜਿੰਨਾ ਵੀ ਹੈ ਸਾਰੀ ਡਿਟੇਲ ਤੁਹਾਨੂੰ ਫਲਿੱਪਕਾਰਟ ਤੇ ਵੀ ਮਿਲ ਜੂਗੀ ਜੇ ਤੁਸੀਂ ਹੋਰ ਡਿਟੇਲ ਦੇ ਵਿੱਚ ਦੇਖਣਾ ਚਾਹੁੰਦੇ ਹੋ ਇਸ ਬੈਗ ਨੂੰ। ਸੋ ਹਾਂਜੀ ਗਾਇਜ਼, ਵਲੌਗ ਤੁਸੀਂ ਦੇਖ ਲਿਆ ਹੋਣਾਗਾ ਤੇ ਕੀ ਹੈ ਇਸ ਬੈਗ ਦੇ ਫੀਚਰਸ ਉਹ ਵੀ ਤੁਹਾਨੂੰ ਦੱਸਦੇ ਨੇ ਜਿੰਨੇ ਕਿ ਮੈਨੂੰ ਪਤਾ ਸੀਗੇ, ਤੇ ਕਿੱਥੇ ਕਿੱਥੇ ਯੂਜ਼ ਹੁੰਦਾ, ਰਾਈਡਿੰਗ ਵਗੈਰਾ 'ਚ ਜਿੰਨਾ ਵੀ ਯੂਜ਼ ਹੁੰਦਾਗਾ ਮੈਂ ਤੁਹਾਨੂੰ ਉਹ ਵੀ ਦੱਸਤਾਗਾ। ਬਾਕੀ ਕਿਸੇ ਤੋਂ ਦਾ ਬੁਲਾਉਣ ਬਣਾਉਨੇ ਆਪਾਂ ਪਲਾਨ ਤੇ ਫਿਰ ਤੁਹਾਨੂੰ ਦਿਖਾਵਾਂਗੇ ਇਹਦੇ ਅਸਲੀ ਫੀਚਰਸ ਗਿਆ। ਬਾਕੀ ਆਹ ਪ੍ਰੋਡਕਟ ਇਹ ਤੁਹਾਨੂੰ ਦਿਖੂਗਾ ਅਗਲੇ ਵਲੌਗ ਦੇ ਵਿੱਚ। ਤੁਹਾਡੇ ਲਈ ਥੋੜਾ ਸਸਪੈਂਸ ਆ ਤੇ ਥੋੜੀ ਵੇਟ ਕਰਨੀ ਪੈਣੀ ਆ ਤੁਹਾਨੂੰ, ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ ਆਪਾਂ। ਤੇ ਚਲੋ ਫਿਰ ਇਸ ਵਲੌਗ ਨੂੰ ਰੱਖਦੇ ਇੱਥੇ ਤੱਕ ਕਿ ਤਾਂ ਕਿ ਇਹ ਵਲੌਗ ਲੰਬਾ ਨਾ ਹੋਵੇ। ਤੇ ਚਲੋ ਫਿਰ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ, ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲੇ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਲਿਓ ਆਲ ਤੇ ਪ੍ਰੈਸ। ਮਿਲਦੇ ਹਾਂ ਕਿਸੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਨਿਊ ਕੰਟੈਂਟ ਦੇ ਨਾਲ। Thank you so much watching, bye.